ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜੋ ਮੈਂਬਰ ਪਾਰਲੀਮੈਂਟ ਵੀ ਨੇ ਉਹਨਾਂ ਵੱਲੋਂ ਜੱਜਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਹੀ ਨਿਮਰਤਾ ਦੇ ਨਾਲ ਇੱਕ ਪੱਤਰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਬੜੇ ਨਿਮਰਤਾ ਦੇ ਨਾਲ ਮੰਗ ਕੀਤੀ ਹੈ ਕਿ ਬੀਤੇ ਦਿਨੀ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੋ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਨ ਉਹਨਾਂ ਨੂੰ ਪੰਥ ਰਤਨ ਦੇ ਨਾਲ ਨਿਵਾਜਿਆ ਜਾਵੇ ਇਹ ਡਿਮਾਂਡ ਪੂਰੀ ਕੀ ਨਾਮ ਪੂਰੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਸਿਰਫ ਅਬ੍ਰਿੰਦਰ ਸਿੰਘ ਰਾਏ ਆਪਣੇ ਬਣਾ ਬਣਾ ਜਦੋਂ ਪਾਰਟੀ ਦੇ ਪ੍ਰਧਾਨ ਤੇ ਖਾਸ ਤੌਰ ਤੇ ਉਹ ਮੈਂਬਰ ਲੋਕ ਸਭਾ ਵੀ ਨੇ ਉਹਨਾਂ ਵੱਲੋਂ ਇਹ ਜਿਹੜਾ ਪੱਤਰ ਹੈ ਉਹ ਆਇਆ ਹੈ ਇਹਦੇ ਤੁਸੀਂ ਅਰਥ ਆਪ ਹੀ ਕੱਢ ਲਓ ਕਿਉਂਕਿ ਜ਼ਿੰਮੇਵਾਰ ਵਿਅਕਤੀ ਨੇ ਇਸ ਕਰਕੇ ਉਹਨਾਂ ਵੱਲੋਂ ਇਹ ਪੱਤਰ ਆਇਆ ਅੱਜ ਘੱਟੇ ਵੀ ਜਗ੍ਹਾ ਨਹੀਂ ਦਿੱਤੀ ਗਈ ਕੀ ਕਾਰਨ ਸਮਝ ਪਰਮੁੱਖ ਇਹਦਾ ਕਾਰਨ ਇਹੋ ਹੀ ਆ ਅੱਜ ਸਾਡੇ ਪੱਤਰ ਦੇਣ ਦਾ ਵੀ ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਨੇ ਜਿਸ ਦਿਨ ਡਾਕਟਰ ਬਨਮਨ ਸਿੰਘ ਜੀ ਦੀ ਡੈਥ ਹੋਈ ਸੀ ਉਨ੍ਹਾਂ ਦੇ ਸਸਕਾਰ ਲਈ ਪ੍ਰੋਟੋਕਾਲ ਦੇ ਅਨੁਸਾਰ ਜੇਕਰ ਬਾਕੀ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਸਸਕਾਰ ਰਾਜ ਘਾਟੂ ਕੀਤਾ ਜਾ ਸਕਦਾ ਹੈ ਡਾਕਟਰ ਮਨਮੋਹਨ ਸਿੰਘ ਦਾ ਕਿਉਂ ਨਹੀਂ ਇਹਦੇ ਨਾਲ ਖਾਸ ਤੌਰ ਤੇ ਕਿ ਅਸੀਂ ਮinority ਚਾ ਉਹ ਸਿੱਖ ਪ੍ਰਧਾਨ ਮੰਤਰੀ ਸਨ ਉਹਦੇ ਨਾਲ ਸਾਡੇ ਮਨਾਂ ਨੂੰ ਠੇਸ ਪਹੁੰਚੀ ਇਸ ਕਰਕੇ ਅਸੀਂ ਹੁਣ ਉਥੇ ਉਹਨਾਂ ਨੂੰ ਤਾਂ ਕੁਝ ਕਹਿ ਨਹੀਂ ਸਕਦੇ ਡਾਡੇ ਨਾਲ ਕਾਹਦਾ ਯੋਗ ਹੈ ਲੇਕਿਨ ਅਸੀਂ ਗੁਰੂ ਦੇ ਸਿੱਖ ਹਾਂ ਅਸੀਂ ਆਪਣੇ ਜਸਦਰ ਸਾਹਿਬ ਨੂੰ ਤੇ ਨਿਮਰਤਾ ਸਹਿਤ ਅਪੀਲ ਤੇ ਬੇਨਤੀ ਕਰ ਸਕਦੇ ਹਾਂ ਨਾ ਕਿ ਉਹਨਾਂ ਨੂੰ ਪੰਥਰਤਾਂ ਦੇ ਨਾਲ ਨਵਾਜਿਆ ਜਾਵੇ ਤੁਹਾਨੂੰ ਕੋਈ ਆਸ਼ਵਾਸ਼ਣ ਦਿੱਤਾ ਜੀ ਦੱਤਦਾਰ ਹੋਣਾ ਮੇਜਾਨਾਂ ਤੇ ਪੀਏ ਨੇ ਜਸਦਰ ਸਾਹਿਬ ਅੱਜ ਮਿਲੇ ਨਹੀਂ ਉਹਨਾਂ ਦਾ ਸਟਾਫ ਸੀ ਉਹਨਾਂ ਨੂੰ ਪੱਤਰ ਦੇ ਦਿੱਤਾ ਗਿਆ ਮੈਂ ਸਮਝਣਾ ਕਿ ਜੋ ਜਸਦਰ ਸਾਹਿਬ ਦੀਆਂ ਅਖਬਾਰੀ ਬਿਆਨ ਆ ਰਹੇ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਹਨਾਂ ਦੀ ਜਿਸ ਦਿਨ ਡੈਥ ਹੋਈ ਸੀ ਉਸ ਦਿਨ ਵੀ ਤੇਜਸ ਸਮੁੰਦਰੀ ਹਾਲ ਦੇ ਵਿੱਚ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਸੀ ਅਕਾਲੀ ਦਲ ਵੱਲੋਂ ਵੀ ਸਾਰੇ ਮੈਂ ਕਿੰਨਾ ਕਿ ਅਸੀਂ ਰਾਜਨੀਤਿਕ ਬਾਦ ਵਿੱਚ ਆ ਪਹਿਲੋਂ ਅਸੀਂ ਗੁਰੂ ਦੇ ਸਿੱਖਾਂ ਸਮਰਪਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਮਰਪਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਾਨੂੰ ਸਾਰਿਆਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਨਿਮਰਤਾ ਸਹਿ ਜਿਹਦਾ ਕੱਲ ਤਾਂ ਸਭ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਪੱਥਰਤ ਹੁੰਦਾ ਐਵਾਰਡ ਦਿੱਤਾ ਜਾਵੇ ਲੇਕਿਨ ਆਵਾਜ਼ ਕਿਉਂ ਨਹੀਂ ਚੁੱਕੀ ਗਈ ਹੁਣ ਆਵਾਜ਼ ਚੁੱਕੀ ਜਾ ਰਹੀ ਜੀ ਕਿ ਇੱਥੇ ਜੇਕਰ ਰਾਜ ਘੜ ਦੇ ਸੰਸਕਾਰ ਕੀਤਾ ਹੁੰਦਾ ਜੀ ਤੇ ਸ਼ਾਇਦ ਇਹ ਆਵਾਜ਼ ਅਸੀਂ ਨਾ ਚੁੱਕਦੇ ਲੇਕਿਨ ਇਹਦਾ ਮਤਲਬ ਕਿ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ ਨਾ ਸਿੱਖਾਂ ਨਾਲ ਦੂਹ ਲੈ ਕੇ ਵੀ ਆਵਾਜ਼ ਨਹੀਂ ਚੁੱਕੀ ਗਈ ਜੀ ਕਿਉਂ ਨਹੀਂ ਚੁੱਕੀ ਗਈ ਅਸੀਂ ਤਾਂ ਰੋਜ਼ ਬੋਲਦੇ ਹਾਂ ਕਿ ਸਾਡੇ ਨਾਲ ਇਹ ਵਿਤਕਰਾ ਕੀਤਾ ਗਿਆ ਹੈ ਕਿਓਸੀ ਮਨੋਟਰਟੀ ਚ ਅਸੀਂ ਘਟ ਗਿਣਤੀ ਵਿੱਚ ਆ ਉਹ ਸਿੱਖ ਸੰ ਇਸ ਕਰਕੇ ਰਾਜ ਘਾਟ ਵਿੱਚ ਉਹਨਾਂ ਦਾ ਸਨਸਕਾਰ ਨਹੀਂ ਹੋਣ ਦਿੱਤਾ ਗਿਆ ਜੇਕਰ ਨਹੀਂ ਅਗਰ ਕੋਈ ਇਸ ਤਰ੍ਹਾਂ ਦੀ ਪ੍ਰਵੀਜ਼ਨ ਮਿਲਦੀ ਤੇ ਕਾਂਗਰਸ ਪਾਰਟੀ ਵੱਲੋਂ ਕੀ ਕੀਤਾ ਜਾ ਸਕਦਾ ਉਹ ਖਾਸ ਤੌਰ ਤੇ ਤੁਹਾਡੇ ਵੱਲੋਂ ਜਾਹ ਰਾਇ ਬੜੀ ਗੋਣਾ ਵੱਲੋਂ ਇਹ ਤੁਸੀਂ ਬਾਰ ਬਾਰ ਤੁਸੀਂ ਕਾਂਗਰਸੀ ਨਾ ਕਹੋ ਇਹ ਸਿੱਖਾਂ ਵੱਲੋਂ ਕੋ ਇਹ ਸਿੱਖਾਂ ਵੱਲੋਂ ਕੀ ਕੀਤਾ ਜਾਏਗਾ ਫਿਰ ਮੈਂ ਕਹਿਣਾ ਕਿ ਸਾਨੂੰ ਸਾਰਿਆਂ ਨੂੰ ਹੀ ਇਕੱਠੇ ਹੋ ਕੇ ਇੱਕ ਮੰਚ ਤੇ ਜਿਹੜੇ ਸਮਰਪਿਤ ਨੇ ਸ਼੍ਰੀ ਗੁਰੂ ਅੰਗਦ ਸਾਹਿਬ ਜੀ ਮਾਣੂ ਕਾਲ ਤੋਂ ਸਾਨੂੰ ਸਾਰੇ ਇਕੱਤਰ ਹੋ ਕੇ ਉਹਦੇ ਬਾਰੇ ਫਿਰ ਫੈਸਲਾ ਲੈਣਾ ਚਾਹੀਦਾ ਹੈ